ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਰਿਪੀਟ ਦੇ ਵਿੱਚ ਸੂਟ ਲੈ ਕੇ ਆਏ। ਕਾਫੀ ਡਿਮਾਂਡ ਸੀ ਭੈਣਾਂ ਦੀ ਇਹਨਾਂ ਵਾਲੇ ਸੂਟਾਂ ਦੀ, ਦੁਬਾਰਾ ਰਿਪੀਟ ਦੇ ਵਿੱਚ ਸੂਟ ਆਇਆ ਜੀ। ਠੀਕ ਹੈ ਜੀ, COTRIZE ਦੇ AK TEX ਦੇ ਸੂਟ ਰਹਿਣਗੇ ਵਿਦ ਪਸ਼ਮੀਨੇ ਦੀ ਬਾਟਮ ਤੇ ਪ੍ਰਾਈਸ ਰਹਿਣ ਵਾਲੀ ਹੈ ਬਿਲਕੁਲ ਜੈਨੂਅਨ ਜੀ। ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਵਾਲਾ ਰਹੂਗਾ ਸ਼ਰਟ ਪੀਸ। ਠੀਕ ਹੈ ਜੀ, ਇਹ ਵਾਲਾ ਸ਼ਰਟ ਪੀਸ ਰਹੂਗਾ। ਚੈੱਕ ਕਰੋ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਇਹ ਵਾਲੀ ਰਹੂਗੀ ਨਾਲ ਇਹਦੇ ਵਿਦ ਬਾਟਮ ਜੀ ਪਸ਼ਮੀਨੇ ਦੀ। ਕਲਰ ਬੜਾ ਪਿਆਰਾ ਜੀ, ਡਿਜ਼ਾਈਨਿੰਗ ਬੜੀ ਪਿਆਰੀ ਜੀ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਵਾਲੀ ਤੁਹਾਨੂੰ ਮਿਲੂਗੀ ਨਾਲ ਬਾਟਮ। ਇਹ ਵਾਲਾ ਮਿਲਣ ਵਾਲਾ ਤੁਹਾਨੂੰ ਸ਼ਰਟ ਪੀਸ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਵੀ ਗ੍ਰੀਨ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਇਹ ਵਾਲੀ ਮਿਲਣ ਵਾਲੀ ਤੁਹਾਨੂੰ ਪਲੇਨ ਬਾਟਮ ਜੀ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਵਿੱਚ ਆਫਰ ਦੇ ਵਿੱਚ ਤੁਹਾਨੂੰ ਅੱਜ ਇਹ ਸੂਟ ਮਿਲਣਗੇ ਜੀ। ਚੈੱਕ ਕਰੀ ਚੱਲੋ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਜਿਹੜਾ ਪ੍ਰਿੰਟ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੁਹਾਨੂੰ ਮਿਲਣਗੇ ਇਹ ਵਾਲੇ ਸੂਟ ਸਾਢੇ ਨੌ ਸੌ ਦੇ ਵਿੱਚ। ਅਗਲਾ ਪ੍ਰਿੰਟ ਚੈੱਕ ਕਰ, ਅਗਲਾ ਪ੍ਰਿੰਟ ਚੈੱਕ ਕਰੋ ਜੀ। ਇਹ ਵਾਲਾ ਸੂਟ ਹੈ ਜੀ, ਬੜਾ ਪਿਆਰਾ ਜਿਹਾ। ਇਹ ਵਾਲੀ ਰਹੂਗੀ ਨਾਲ ਬਾਟਮ। ਕਲਰ ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਸਾਢੇ ਨੌ ਸੌ ਦੇ ਵਿੱਚ ਵਿਦ ਪਲੇਨ ਬਾਟਮ ਦੇ ਨਾਲ, ਪਸ਼ਮੀਨੇ ਨਾਲ ਇਹ ਵਾਲਾ ਸੂਟ COTRIZE ਦਾ, AK TEX COTRIZE ਰਹਿਣ ਵਾਲੀ ਹੈ। ਬਿਲਕੁਲ ਸੌਫਟ ਵਾਲਾ ਸਟਾਫ ਰਹੂਗਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ ਜੀ, ਬਿਲਕੁਲ ਸੌਫਟ ਵਾਲਾ ਸਟਾਫ ਰਹੂਗਾ। ਕਾਟਨ COTRIZE ਹੈ। ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਬਾਏ ਕਰ ਸਕਦੇ ਹੋ ਵਿਦ ਬਾਟਮ ਦੇ ਨਾਲ ਜੀ। ਪ੍ਰਿੰਟ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ।
ਇਹ ਵਾਲਾ ਕਲਰ ਚੈੱਕ ਕਰੋ ਜੀ, ਮਹਿੰਦੀਆ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਨਾਲ ਤੁਹਾਨੂੰ ਰਹੂਗੀ ਪਲੇਨ ਬਾਟਮ ਮਹਿੰਦੀਆ ਕਲਰ ਦੀ, ਪਲੇਨ ਬਾਟਮ ਰਹਿਣ ਵਾਲੀ ਹੈ ਮਹਿੰਦੀਆ ਕਲਰ ਦੀ। ਚੈੱਕ ਕਰ ਸਕਦੇ ਹੋ ਬਾਟਮ ਤੇ ਇਹ ਵਾਲਾ ਰਹੂਗਾ ਸ਼ਰਟ ਪੀਸ ਜੀ। ਪ੍ਰਿੰਟ ਤੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, AK TEX ਦਾ ਪਸ਼ਮੀਨਾ ਰਹੂਗਾ ਜੀ ਬਾਟਮ ਤੇ COTRIZE ਵੀ AK TEX ਦੀ ਰਹੂਗੀ। ਬਿਲਕੁਲ ਸੌਫਟ ਵਾਲਾ ਸਟਾਫ ਹੈ ਜੀ, ਬਿਲਕੁਲ ਸੌਫਟ ਸਟਾਫ ਰਹੂਗਾ, ਕੋਈ ਇਦਾਂ ਦਾ ਨਹੀਂ ਹੈਗਾ ਵੀ ਖੜਾ ਖੜਾ ਹਾਰਡ ਵਾਲਾ ਸਟਾਫ ਹੈ, ਬਿਲਕੁਲ ਸੌਫਟ ਵਾਲਾ ਸਟਾਫ ਰਹਿਣ ਵਾਲਾ। ਇੱਕ ਵਾਰੀ ਬਾਏ ਕਰ ਦੇਖੋ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਪ੍ਰਿੰਟਿੰਗ ਤੁਹਾਨੂੰ ਬੜੀ ਪਿਆਰੀ ਜੀ ਮਿਲਣ ਵਾਲੀ ਹੈ। ਇਹ ਮਹਿੰਦੀਆ ਕਲਰ ਦੇ ਵਿੱਚ ਪ੍ਰਿੰਟਿੰਗ ਸੀ। ਅਗਲਾ ਚੈੱਕ ਕਰੋ, ਇਹ ਵਾਲੀ ਇਹਦੇ ਨਾਲ ਬਾਟਮ ਸੀਗੀ ਮਹਿੰਦੀਆ ਕਲਰ ਦੀ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਮਹਿਰੂਨ ਸ਼ੇਡ ਦੇ ਵਿੱਚ ਹੈ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਨਾਲ ਪਲੇਨ ਰਹੂਗੀ ਇਹਦੇ ਪਸ਼ਮੀਨੇ ਦੀ ਬਾਟਮ ਜੀ, ਨਾਲ ਪਸ਼ਮੀਨੇ ਦੀ ਪਲੇਨ ਬਾਟਮ ਰਹੂਗੀ। ਸੂਟ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸਾਢੇ ਨੌ ਸੌ ਦੇ ਵਿੱਚ ਤੁਹਾਨੂੰ ਅੱਜ ਆਫਰ ਦੇ ਵਿੱਚ ਇਹ ਵਾਲੇ ਸੂਟ ਮਿਲ ਰਹੇ ਆ, ਬਿਲਕੁਲ ਫਰੈਸ਼ AK TEX ਦੇ ਕਾਟਨ ਕੋਟਰਾਈਜ਼ ਹੈ। ਉੱਪਰ ਸਟੈਂਪ ਮਿਲੂਗੀ ਤੁਹਾਨੂੰ ਸਾਰੇ ਸੂਟਾਂ ਦੇ ਉੱਪਰ ਲੱਗੀ ਹੋਈ। ਹਮੇਸ਼ਾ ਅਸੀਂ ਤੁਹਾਡੇ ਵਾਸਤੇ ਬ੍ਰਾਂਡ ਦੇ ਸੂਟ ਲੈ ਕੇ ਆਉਣੇ ਆ, ਬਿਲਕੁਲ ਐਦਾਂ ਦਾ ਕੋਈ ਲੋਕਲ ਸੂਟ ਨਹੀਂ ਲੈ ਕੇ ਆਉਂਦੇ। ਇਹ ਵਾਲੀ ਇਹਦੇ ਨਾਲ ਮਹਿਰੂਨ ਬਾਟਮ ਸੀ ਜੀ। ਅਗਲਾ ਕਲਰ ਆਉਣ ਵਾਲਾ ਬਲੈਕ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਦੇਖੋ ਡਿਜ਼ਾਈਨਿੰਗ ਇਹਦੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਪਲੇਨ ਬਲੈਕ ਮਿਲੂਗੀ ਇਹਦੇ ਨਾਲ ਬਾਟਮ, ਪਲੇਨ ਬਲੈਕ ਮਿਲੂਗੀ ਬਾਟਮ। ਸਾਢੇ ਨੌ ਸੌ ਰਹੂਗਾ ਇਹਨਾਂ ਦਾ ਪ੍ਰਾਈਸ, ਆਫਰ ਪ੍ਰਾਈਸ ਹੈ ਜੀ ਤੁਹਾਡੇ ਵਾਸਤੇ, ਕਾਟਨ ਕੋਟਰਾਈ ਦਾ। ਠੀਕ ਹੈ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਾਢੇ ਨੌ ਸੌ ਦੇ ਵਿੱਚ AK TEX AK TEX ਦੇ ਰਹਿਣਗੇ ਸੂਟ ਕਾਟਨ ਕੋਟਰਾਈਜ਼ ਦੇ, ਸਿਰਫ ਸਾਢੇ ਨੌ ਸੌ ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ ਜੀ। ਅਗਲਾ ਦੇਖੋ ਜੀ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਪ੍ਰਿੰਟ ਬੜਾ ਪਿਆਰਾ ਜਿਹਾ ਰਹੂਗਾ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਸਿਰਫ ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹ ਵਾਲੀ ਬਾਟਮ ਰਹੂਗੀ ਪਸ਼ਮੀਨੇ ਦੀ, ਸਿਰਫ ਸਾਢੇ ਨੌ ਸੌ ਦੇ ਵਿੱਚ। ਸਾਢੇ ਨੌ ਸੌ ਦੇ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ, ਠੀਕ ਹੈ ਜੀ, ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਹੈ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਵੀਡੀਓ ਦੇਖਣ ਲਈ ਮੇਰਾ ਤੁਹਾਡਾ ਬਹੁਤ ਬਹੁਤ ਧੰਨਵਾਦ।